ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ ਸਾਡੇ ਨਵੇਂ ਵਲੌਗ ਵਿੱਚ। ਤੇ ਅੱਜ ਮੈਂ ਆਇਆ ਸੀ ਤਿੰਮੋਵਾਲ ਪਿੰਡ ਆਪਣੇ ਦੋਸਤ ਨੂੰ ਮਿਲਣ ਵਾਸਤੇ, ਤੇ ਇੱਥੇ ਬਾਬਾ ਫਰੀ- ਫਰੀਦ ਜੀ ਦਾ ਨਾ ਗੁਰਦੁਆਰਾ ਸਾਹਿਬ ਹੈ। ਬਾਬਾ ਫਰੀਦ ਜੀ ਜਾਣੀ ਕਿ ਇੱਥੇ ਰਹਿੰਦੇ ਰਹੇ ਆ। ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ, ਉਹ ਮਗਰ ਹੈ। ਤੇ ਇਸ ਗੁਰਦੁਆਰੇ ਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਹਾਂ। ਤੇ ਆਓ ਤੁਹਾਨੂੰ ਮੈਂ ਦਰਸ਼ਨ ਕਰਾਵਾਂ ਬਾਬਾ ਫਰੀਦ ਜੀ ਦੇ ਇਸ ਗੁਰਦੁਆਰਾ ਸਾਹਿਬ ਦੇ। ਤੇ ਬੜੀ ਰਮਣੀਕ ਜੀ ਜਗ੍ਹਾ ਇੱਥੇ, ਚਾਰ ਚੁਫੇਰੇ ਰੁੱਖ ਹੀ ਰੁੱਖ ਤੁਹਾਨੂੰ ਨਜ਼ਰ ਆ ਰਹੇ ਵੇਖੋ, ਤੇ ਬੜੀ ਵਧੀਆ ਥਾਂ ਵਾ। ਤੇ ਤੁਹਾਨੂੰ ਸਾਰਾ ਮੈਂ ਇਤਿਹਾਸ ਵੀ ਦੱਸਦਾ ਤੇ ਦਰਸ਼ਨ ਵੀ ਕਰਾਉਣਾ। ਇਹ ਆ ਜੀ ਖੂਹੀ ਗੁਰਦੁਆਰੇ ਦੀ, ਇਹਦਾ ਇਤਿਹਾਸ ਮੈਂ ਤੁਹਾਨੂੰ ਨਾਲ ਨਾਲ ਦੱਸਦਾ। ਰੁੱਖ ਬਹੁਤ ਜ਼ਿਆਦੇ ਨੇ ਤੇ ਆਹ ਗੁਰਦੁਆਰਾ ਸਾਹਿਬ ਹੈ। ਤੇ ਚਲੋ ਤੁਹਾਨੂੰ ਰੁੱਖ ਹੀ ਰੁੱਖ ਨਜ਼ਰ ਆਉਂਦੇ, ਤੇ ਇੱਕ ਲਾਗੇ ਹੀ ਇੱਕ ਜਗ੍ਹਾ ਹੋਰ ਹੈਗੀ ਆ, ਇਹ ਉੱਥੇ ਵੀ ਬੜੇ ਤਰ੍ਹਾਂ ਦੇ ਜਿਹੜੇ ਰੁੱਖ ਆ, ਉਹ ਵੀ ਤੁਹਾਨੂੰ ਦਰਸ਼ਨ ਕਰੂੰ ਕਿਸੇ ਦਿਨ। ਉਹ ਬੋਹੜ ਹੈ, ਆਹ ਵੀ ਰੁੱਖ ਹੈ, ਪਤਾ ਨਹੀਂ ਕਿਹੜਾ ਰੁੱਖ ਆ, ਇਹ ਪੁੱਛਣਾ ਪੈਣਾ। ਸੋ ਕਹਿੰਦੇ ਬਾਬਾ ਫਰੀਦ ਜੀ ਇੱਥੇ ਰਹਿੰਦੇ ਹੁੰਦੇ ਸੀ ਤੇ ਇੱਥੋਂ ਦੀ ਕੋਈ ਸ਼ੱਕਰ ਲੈ ਕੇ ਘੋੜਿਆਂ ਤੇ ਲੱਦ ਕੇ ਨਾ ਲੰਘ ਰਿਹਾ ਸੀ, ਤੇ ਬਾਬਾ ਜੀ ਟਹਿਲ ਰਹੇ ਸੀ, ਤੇ ਬਾਬਾ ਜੀ ਨੇ ਪੁੱਛ ਲਿਆ ਕਿ ਇਹ ਕੀ ਆ। ਉਹ ਕਿਤੇ ਜਿੱਦਾਂ ਬੰਦਾ ਥੱਕਿਆ ਟੁੱਟਿਆ ਗੁੱਸੇ 'ਚ ਮਾਰਾ, ਗੁੱਸੇ ਦਾ ਮਾਰਾ ਹੁੰਦਾ ਨਾ, ਉਹਨਾਂ ਨੇ ਕਹਿ ਦਿੱਤਾ ਖੇਹ ਤੇ ਸਵਾਹ ਵਾ। ਬਾਬਾ ਜੀ ਕਹਿੰਦੇ ਚਲੋ ਠੀਕ ਆ, ਕੋਈ ਗੱਲ ਨਹੀਂ, ਖੇਹ ਸਵਾਹ ਹੀ ਹੋਣੀ ਆ। ਤੇ ਜਦੋਂ ਜਾ ਕੇ ਉੱਥੇ ਲਾਹੌਰ ਜਾ ਕੇ ਉਹਨਾਂ ਨੇ ਖੋਲ੍ਹੀ ਤੇ ਵਾਕਿਆ ਹੀ ਖੇਹ ਤੇ ਸਵਾਹ ਹੋ ਗਈ। ਮੈਂ ਜੋੜਾ ਲਾ ਲਾਂ, ਫਿਰ ਅੱਗੇ ਗੱਲ ਕਰਦਾ। ਇੱਥੋਂ ਪੈਰ ਸਾਫ਼ ਕਰਕੇ ਫਿਰ ਅੱਗੇ ਜਾਵਾਂਗੇ। ਆਹ ਨਿਸ਼ਾਨ ਸਾਹਿਬ ਤੇ ਇੱਥੇ ਇਤਿਹਾਸ ਵੀ ਲਿਖਿਆ, ਉਹ ਵੀ ਆਪਾਂ ਦੇਖਦੇ ਹਾਂ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਇਹ ਇਤਿਹਾਸ ਲਿਖਿਆ ਹੈ, ਇਤਿਹਾਸਕ ਗੁਰਦੁਆਰਾ ਬਾਬਾ ਸ਼ੇਖ ਫਰੀਦ ਸਾਹਿਬ ਜੀ, ਨਗਰ ਤਿੰਮੋਵਾਲ। ਧੰਨ ਧੰਨ ਬਾਬਾ ਫਰੀਦ ਜੀ ਦੇ ਚਰਨ ਛੋਹ ਪ੍ਰਸ- ਸਥਾਨ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸਥਿਤ ਹੈ। ਇਹ ਗੁਰਦੁਆਰਾ ਪਿੰਡ ਧਾਰੜ, ਤਲਾਵਾਂ ਅਤੇ ਤਿੰਮੋਵਾਲ ਦੀ ਹੱਦ ਤੇ ਸਥਿਤ ਹੈ। ਇਹ ਕੱਚਾ ਰਸਤਾ ਲਾਹੌਰ ਤੋਂ ਦਿੱਲੀ ਜਾਂਦਾ ਸੀ। ਬਾਬਾ ਜੀ ਇਸ ਸਥਾਨ ਤੇ ਰੱਬ ਦੀ ਬੰਦਗੀ ਕਰਦੇ ਸਨ। ਇੱਕ ਵਾਰ ਕੁਝ ਵਪਾਰੀ ਊਠਾਂ ਤੇ ਸ਼ੱਕਰ ਲੱਦ ਕੇ, ਤੁਹਾਨੂੰ ਮੈਂ ਘੋੜਿਆਂ ਤੇ ਕਹੀ ਊਠਾਂ ਤੇ ਮੰਡੀ ਵੇਚਣ ਜਾ ਰਹੇ ਸਨ। ਬਾਬਾ ਜੀ ਨੇ ਪੁੱਛਿਆ ਕਿ ਕੀ ਲੈ ਕੇ ਜਾ ਰਹੇ ਹੋ? ਉਹਨਾਂ ਵਿੱਚੋਂ ਇੱਕ ਨੇ ਕਿਹਾ ਸਵਾਹ ਲੈ ਕੇ ਜਾ ਰਹੇ ਹਾਂ। ਜਦ ਉਹ ਮੰਡੀ ਪਹੁੰਚੇ ਤਾਂ ਸ਼ੱਕਰ ਸਵਾਹ ਬਣ ਗਈ। ਉਹ ਬਹੁਤ ਪਰੇਸ਼ਾਨ ਹੋਏ, ਇਹ ਕਿਵੇਂ ਹੋ ਹੋ ਗਿਆ? ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਅਰਦਾਸ ਕੀਤੀ, ਮੁਆਫੀ ਮੰਗੀ ਕਿ ਉਹਨਾਂ ਦੀ ਸ਼ੱਕਰ ਜਿਹੜੀ ਵਾਪਸ ਆ ਜਾਵੇ, ਉਹ ਆਪਣੀ ਭੇਟਾ ਬਾਬਾ ਜੀ ਦੇ ਹਾਜ਼ਰ ਦੇਣਗੇ ਤੇ ਸੇਵਾ ਕਰਨਗੇ। ਉਹਨਾਂ ਦੀ ਅਰਦਾਸ ਪ੍ਰਵਾਨ ਹੋ ਹੋਈ। ਸ਼ੱਕਰ ਚੰਗੇ ਮੁਨਾਫੇ ਤੇ ਵਿਕੀ। ਵਪਾਰੀ ਆਣ ਕੇ ਬਾਬਾ ਜੀ ਦੇ ਪੈਰੀਂ ਪੈ ਕੇ ਮੁਆਫੀ ਮੰਗੀ। ਉਹਨਾਂ ਦਸਵੰਧ ਭੇਟਾ ਬਾਬਾ ਜੀ ਨੂੰ ਦਿੱਤੀ। ਬਾਬਾ ਜੀ ਨੇ ਉਹਨਾਂ ਪੈਸਿਆਂ ਦੀ ਖੂਹੀ ਬਣਵਾਈ, ਜਿਸ ਦਾ ਮੁਸਾਫਰਾਂ ਤੇ ਨਗਰ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਇਆ। ਇਹ ਖੂਹੀ ਅੱਜ ਵੀ ਮੌਜੂਦ ਹੈ। ਹਜ਼ਾਰਾਂ ਲੋਕ ਗੁਰੂ ਘਰ ਦੇ ਦਰਸ਼ਨਾਂ ਨੂੰ ਆਉਂਦੇ ਹਨ, ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਹਨ। ਸੋ ਇਹ ਜਿਹੜੀ ਖੂਹੀ ਤੁਹਾਨੂੰ ਮੈਂ ਵਿਖਾਈ ਆ, ਉਹ ਆ ਬਾਹਰਲੇ ਬੰਨੇ ਜਿਹੜੀ ਬਾਬਾ ਜੀ ਨੇ ਬਣਵਾਈ ਆ ਉਹਨਾਂ ਪੈਸਿਆਂ ਦੀ, ਜਿਹੜੇ ਉਹ ਪੈਸੇ ਦੇ ਕੇ ਗਏ ਸੀ। ਅੱਗੇ ਬਾਬਾ ਜੀ ਦੀਆਂ ਫੋਟੋਆਂ, ਵੈਸੇ ਮੈਂ ਫੋਟੋਆਂ ਦੇ ਬਿਲਕੁਲ ਖਿਲਾਫ ਹਾਂ, ਪਰ ਇਹ ਸਾਹਮਣੇ ਲੱਗੀਆਂ ਇਸ ਕਰਕੇ ਤੁਹਾਡੀ ਨਜ਼ਰ ਆ ਗਈਆਂ। ਇਹ ਜੋਤ ਲੱਗੀ ਆ, ਜੋਤ ਲਾ ਜਗਦੀਸ਼ ਗਾਇਆ ਬੂਝੇ ਬੂਝਣ ਹਾਰਾ। ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਮੈਂ ਗੁਰੂ ਸਾਹਿਬ ਨੂੰ ਨਮਸਕਾਰ ਕਰਨਾ, ਫਿਰ ਅੱਗੇ ਕਰਦੇ ਗੱਲ। ਸੋ ਨਮਸਕਾਰ ਗੁਰੂ ਸਾਹਿਬ ਨੂੰ ਮੈਂ ਕਰ ਲਈ ਆ ਤੇ ਉੱਪਰ ਵੀ ਫੋਟੋ ਲੱਗੀ ਬਾਬਾ ਫਰੀਦ ਜੀ ਦੀ। ਵੈਸੇ ਕਾਲਪਨਿਕ ਫੋਟੋਆਂ ਹੁੰਦੀਆਂ ਕਿ ਜਿਸ ਤਰ੍ਹਾਂ ਕਿ ਚਿੱਤਰਕਾਰ ਨੇ ਆਪਣੀ ਮਰਜ਼ੀ ਨਾਲ ਬਣਾਈਆਂ ਹੁੰਦੀਆਂ ਸੋਚ ਕੇ, ਜਿਸ ਤਰ੍ਹਾਂ ਦਾ ਦ੍ਰਿਸ਼ ਉਹਨੂੰ ਦੱਸਿਆ ਜਾਂਦਾ। ਇਹ ਗੁਰੂ ਸਾਹਿਬ ਦਾ ਸਰੂਪ। ਅੰਦਰ ਦਾ ਜਿਹੜਾ ਘੇਰਾ ਗੁਰਦੁਆਰਾ ਸਾਹਿਬ ਦਾ ਛੋਟਾ ਹੀ ਆ, ਥੱਲੇ ਥੱਲੇ ਭੋਰਾ ਵੀ ਹੈਗਾ, ਇਹਦੇ ਵੀ ਦਰਸ਼ਨ ਕਰ ਰਹੀ। ਹੋ ਸਕਦਾ ਇਹ ਉਹੀ ਸਥਾਨ ਹੋਵੇ ਧੰਨ ਬਾਬਾ ਫਰੀਦ ਜੀ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੇ ਸੋ ਦੀ ਜੀਵੇ। ਧੰਨ ਧੰਨ ਬਾਬਾ ਫਰੀਦ ਜੀ। ਇਹ ਚਮਟਾ ਪਿਆ ਵਾ ਤੇ ਖੁੰਡੀ ਵੀ, ਇਹਦਾ ਇਤਿਹਾਸ ਆਪਾਂ ਬਾਹਰ ਜਾ ਕੇ ਪੁੱਛਾਂਗੇ। ਇੱਧਰ ਫੋਟੋਆਂ ਲੱਗੀਆਂ ਬਾਬਾ ਜੀ ਦੀਆਂ। ਮੈਨੂੰ ਲੱਗਦਾ ਸ਼ਾਇਦ ਇੱਥੇ ਬਾਬਾ ਜੀ ਸਿਮਰਨ ਭਜਨ ਕਰਦੇ ਹੋਣ, ਉਹ ਭੋਰਾ ਹੋਵੇ। ਬਾਕੀ ਬਾਹਰ ਜਾ ਕੇ ਉਹਨਾਂ ਨੂੰ ਸੇਵਾਦਾਰਾਂ ਨੂੰ ਪੁੱਛਦੇ ਜੇ ਕੁਝ ਪਤਾ ਹੋਊ। ਸਮਾਂ ਹੋ ਗਿਆ ਜੀ ਤਿੰਨ ਵੱਜ ਕੇ ਤੇ ਉਨੱਤੀ ਮਿੰਟ, ਯਾਨੀ ਕਿ ਚਾਰ ਹੀ ਵੱਜ ਗਏ। ਤੇ ਮੈਂ ਸੋਚਿਆ ਸੀ ਇੱਥੇ ਆਏ ਤੇ ਹੈਗੇ ਤੁਹਾਨੂੰ ਇੱਕ ਵਲੌਗ ਬਣਾ ਕੇ ਦਰਸ਼ਨ ਕਰਾਦਾ। ਪਿੰਡ ਤਿੰਮੋਵਾਲ, ਭਾਈ ਪ੍ਰਗਟ ਸਿੰਘ ਤਿੰਮੋਵਾਲ ਬਾਰੇ ਤੁਸੀਂ ਸੁਣਿਆ ਹੀ ਹੋਣਾ। ਵੈਸੇ ਮੇਰਾ ਨਾਮ ਪ੍ਰਗਟ ਸਿੰਘ, ਪਰ ਮੈਂ ਪ੍ਰਗਟ ਸਿੰਘ ਬੰਡਾਲਾ ਵਾਂ। ਤੇ ਉਹਨਾਂ ਦੇ ਪਿੰਡ ਦੇ ਮਤਲਬ ਇੱਥੋਂ ਪਿੰਡ ਕਿਲੋਮੀਟਰ ਦੂਰੀ ਤੇ ਹੋਣਾ, ਕਿਲੋ ਤੋਂ ਘੱਟ ਹੀ ਹੋਣਾ, ਜ਼ਿਆਦਾ ਨਹੀਂ। ਤੇ ਇਹਨਾਂ ਕੀ ਆ ਤਲਾਵਾਂ ਤੇ ਧਾਰੜ ਪਿੰਡ। ਚਲੋ ਬਾਹਰ ਚੱਲਦੇ ਹਾਂ। ਦੇਖੋ ਚਾਰ ਸਵੇਰੇ ਕੋਈ ਘਰ ਨਹੀਂ ਇੱਥੇ ਗਾ, ਉਧਰ ਗੁੱਜਰਾਂ ਦੇ ਘਰ ਹੈਗੇ ਆ। ਆ ਮਗਰਲੇ ਬੰਨੇ ਵੀ ਇੱਕ ਰੁੱਖ ਹੈ ਤੇ ਰੁੱਖ ਦਾ ਮੈਨੂੰ ਨਹੀਂ ਪਤਾ ਵੀ ਕਿਹੜਾ ਰੁੱਖ ਹੈ। ਉਧਰ ਨਿਹੰਗ ਸਿੰਘਾਂ ਦੇ ਘੋੜੇ ਬੱਝੇ ਆ। ਆ ਵੇਖੋ ਲਾਡਲੀਆਂ ਫੌਜਾਂ ਦੇ ਘੋੜੇ ਬੱਝੇ ਇੱਥੇ, ਤੇ ਇੱਥੇ ਆ ਖੁਰਲੀ ਵੀ ਬਣਾਈ ਘੋੜਿਆਂ ਵਾਸਤੇ। ਆ ਰੁੱਖ ਕਾਹਦਾ ਮੈਨੂੰ ਨਹੀਂ ਜੇ ਪਤਾ, ਇਹ ਪੁੱਛਣਾ ਪੈਣਾ ਮੈਨੂੰ। ਤੇ ਆ ਮਗਰਲਾ ਦ੍ਰਿਸ਼ ਆ, ਮਤਲਬ ਚਾਰ ਸਵੇਰਾ ਖਾਲੀ ਆ। ਤਾਂ ਬਾਬਾ ਜੀ ਬੈਠੇ, ਉਹਨਾਂ ਨੂੰ ਆਪਾਂ ਮਿਲਦੇ ਹਾਂ ਤਾਂ ਉਹਨਾਂ ਨੂੰ ਪੁੱਛਦੇ ਇਹਦੇ ਬਾਰੇ ਕੁਝ ਥੋੜ੍ਹਾ ਜਿਹਾ। ਤੇ ਆਹ ਵੇਖ ਲਓ ਚਾਰ ਸਵੇਰੇ ਨਾ ਰੁੱਖ ਹੀ ਰੁੱਖ ਤੁਹਾਨੂੰ ਨਜ਼ਰ ਆਉਣਗੇ। ਮੈਂ ਉਹ ਦੂਜੇ ਬੰਨੇ ਜਾਣਾ ਸੀ, ਮੈਂ ਕਿਹਾ ਚੱਲ ਜੋੜੇ ਪਾ ਕੇ ਫੇਰ ਹੀ ਜਾਊਂਗਾ। ਤੇ ਇੱਧਰਲਾ ਬੰਨਾ ਤੁਹਾਨੂੰ ਵਿਖਾ ਦਿਆਂ। ਆਹ ਵੇਖੋ ਦੂਰ ਦੂਰ ਤੱਕ ਤੁਹਾਨੂੰ ਘਰ ਨਹੀਂ ਨਜ਼ਰ ਆਉਣਗੇ। ਤੇ ਬੇਨਤੀ ਆ ਕਿ ਪਿਆਰਿਓ ਸ਼ੇਅਰ ਕਰ ਦਿਆ ਕਰੋ। ਤੁਸੀਂ ਸ਼ੇਅਰ ਕਰੋਗੇ, ਤੁਸੀਂ ਪਿਆਰ ਬਖਸ਼ੋਗੇ, ਤੇ ਜਦੋਂ ਆਪਣਾ ਜਿਹੜਾ YouTube ਦਾ ਜਾਂ Facebook ਦਾ ਜਿਹੜਾ ਟਾਰਗੇਟ ਹੁੰਦਾ, ਟਾਰਗੇਟ ਪੂਰਾ ਹੋ ਜਾਵੇ। ਜਿਸ ਤਰ੍ਹਾਂ ਕਿ ਵਾਚ ਟਾਈਮ ਜਿਹੜਾ ਹੁੰਦਾ ਚਾਰ ਹਜ਼ਾਰ ਘੰਟਾ ਇੱਕ ਸਾਲ ਦਾ ਚਾਹੀਦਾ, ਉਹ ਨਹੀਂ ਪੂਰਾ ਹੋ ਰਿਹਾ ਜੇ। ਜਦੋਂ ਪੂਰਾ ਹੋ ਗਿਆ ਤੇ ਫਿਰ ਆਪਾਂ ਬਾਹਰ ਦੂਰ ਦੂਰ ਤੇ ਵੀ ਗੁਰੂ ਘਰ ਵੀ ਵਿਖਾਇਆ ਕਰਾਂ ਤੁਹਾਨੂੰ, ਹੋਰ ਵੀ ਕਈ ਇਤਿਹਾਸਕ ਥਾਂ ਵਿਖਾਇਆ ਕਰਾਂਗੇ। ਤੁਸੀਂ ਪਿਆਰ ਦਿਓ ਤੇ ਜਦ ਤਾਂ ਕਿ ਅਸੀਂ ਵੀ ਤਰੱਕੀ ਕਰ ਸਕੀਏ। ਇੱਧਰ ਗੁਰਦੁਆਰਾ ਸਾਹਿਬ ਹੈ ਤੇ ਇੱਧਰ ਸਿੰਘ ਰਹਿੰਦੇ ਆ।
ਇੱਧਰ ਵੀ ਰੁੱਖ ਹੀ ਰੁੱਖ ਨਜ਼ਰ ਆਉਣਗੇ ਤੁਹਾਨੂੰ। ਮੱਝਾਂ ਗਾਵਾਂ ਰੱਖਣ ਦਾ ਪ੍ਰਬੰਧ ਕੀਤਾ ਲੱਗਦਾ ਉੱਥੇ। ਤੇ ਕਰਦੇ ਆ ਗੱਲ ਆਪਾਂ। ਇਹ ਬਾਬਾ ਜੀ, ਜਿਹੜਾ ਥੱਲੇ ਭੋਰਾ ਸਾਹਿਬ ਆ ਬਣਾਇਆ, ਉਹ ਮਤਲਬ ਬਾਬਾ ਫਰੀਦ ਜੀ ਇੱਥੇ ਬਹਿੰਦੇ ਰਹੇ ਕਿ ਜਾਂ ਉੱਦਾਂ ਹੀ ਬਣਾਇਆ?
ਹਾਂ, ਬਹਿੰਦੇ ਰਹੇ ਇੱਥੇ।
ਇੱਥੇ ਬਹਿੰਦੇ ਰਹੇ ਇਸੇ ਥਾਂ ਤੇ ਹੀ। ਤੇ ਜਿਹੜਾ ਆ ਮਗਰਲੇ ਬੰਨੇ ਰੁੱਖ ਆ, ਉਹ ਕਾਹਦਾ ਰੁੱਖ ਆ?
ਇਹ ਜੰਡ ਦਾ।
ਇਹ ਜੰਡ ਆ। ਇਹ ਸਾਧ ਸੰਗਤ, ਮਗਰਲੇ ਬੰਨੇ ਤੁਹਾਨੂੰ ਜਿਹੜਾ ਰੁੱਖ ਵਿਖਾਇਆ, ਉਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਜੰਡ ਆ। ਇਹ ਜੰਡ ਦੇ ਥੱਲੇ ਗੁਰੂ ਸਾਹਿਬ ਜਦੋਂ ਮਾਛੀਵਾੜੇ ਦੇ ਜੰਗਲ ਵਿੱਚ ਵੀ ਜੰਡ ਦੇ ਥੱਲੇ ਹੀ ਸੁੱਤੇ ਸੀ। ਤੇ ਇੱਕ ਉਹ ਸਾਹਮਣੇ ਜਿਹੜਾ ਰੁੱਖ ਆ, ਉਹ ਕਾਹਦਾ ਰੁੱਖ ਆ?
ਜਿਹੜਾ
ਉਹ ਜਿਹੜਾ ਆ ਮੋਟਾ ਜਿਹਾ।
ਉਹ ਬੋਹੜ ਆ।
ਨਹੀਂ, ਬੋ ਨਹੀਂ, ਮੈਂ ਹੋਰ ਕੋਈ ਵੇਖਿਆ ਇਹਦੇ।
ਉਹ
ਆਓ ਜਿਹੜਾ ਸਾਹਮਣੇ ਆਓ ਜਿਹੜਾ।
ਹਾਂਜੀ ਹਾਂਜੀ।
ਆ ਉਹ ਰੁੱਖ ਹੋਰ ਹੀ ਆ।
ਅੱਛਾ, ਉਹਦੇ ਬਾਰੇ ਪਤਾ ਨਹੀਂ।
ਹਾਂ।
ਹੂੰ ਇਧਰ ਮੋਟਰ ਦਾ ਬੋਰ ਹੈ, ਉਹ ਖੂਹੀ ਆ। ਖੂਹੀ ਮੈਂ ਤੁਹਾਨੂੰ ਇੱਕ ਵਾਰੀ ਫੇਰ ਵਿਖਾ ਦਿੰਦਾ, ਫਿਰ ਆਪਾਂ ਅੱਗੇ ਚੱਲਦੇ ਹਾਂ। ਇਹਦਾ ਜ਼ਿਕਰ ਚੱਲ ਰਿਹਾ ਸੀ, ਆਹ ਖੂਹੀ ਆ। ਮੈਂ ਜੁੱਤੀ ਲੈ ਕੇ ਚੱਲ ਗਿਆ, ਪਤਾ ਨਹੀਂ ਹੁਣ, ਮਹਾਰਾਜ ਮਾਫ ਕਰੇ ਮੈਨੂੰ। ਬੱਲੇ ਬੱਲੇ ਬੱਲੇ, ਬਹੁਤ ਜ਼ਿਆਦਾ ਡੂੰਘੀ ਖੂਹੀ ਆ ਜੀ। ਪਤਾ ਨਹੀਂ ਕੋਈ ਥੱਲੇ, ਉਹ ਵੇਖੋ, ਮੋਬਾਈਲ ਨਾ ਕਿਤੇ ਥੱਲੇ ਡਿੱਗ ਪਏ ਵਿੱਚ। ਇਸ ਵੇਲੇ ਪਾਣੀ ਤਾਂ ਨਹੀਂ ਵਿੱਚ ਹੈਗਾ ਇਹ ਖੂਹੀ ਦੇ ਵਿੱਚ। ਤੇ ਇਹ ਖੂਹੀ ਉਹ ਆ ਜਿਹੜੀ ਬਾਬਾ ਫਰੀਦ ਜੀ ਨੇ ਬਣਵਾਈ ਸੀ। ਕਿਵੇਂ ਦਾ ਲੱਗਾ ਬਾਬਾ ਫਰੀਦ ਜੀ ਦਾ ਇਤਿਹਾਸ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਸ਼ੇਅਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਵੱਧ ਜਾਂਦਾ। ਕੋਈ ਕਮੈਂਟ ਵੀ ਕਰ ਦਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੇ ਸਰੋਤੇ ਸਾਨੂੰ ਸੁਣ ਰਹੇ। ਸੋ ਅੱਜ ਤੁਹਾਨੂੰ ਬਾਬਾ ਫਰੀਦ ਜੀ ਦੇ ਸਥਾਨ ਦੇ ਦਰਸ਼ਨ ਕਰਾਏ ਨੇ ਤੇ ਇੱਕ ਇੱਥੇ ਸਥਾਨ ਹੋਰ ਹੈਗਾ ਵਾ, ਉਹ ਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਗਾ ਅਗਲੀ ਵਾਰ, ਕਿਉਂਕਿ ਜੇ ਅੱਜ ਗਿਆ ਤਾਂ ਮੈਨੂੰ ਟਾਈਮ ਬੜਾ ਲੱਗ ਜਾਣਾ। ਫੇਰ ਕਦੇ ਆਉਂਗਾ, ਦਰਸ਼ਨ ਕਰਾਉਂਗਾ। ਇਹਦੇ ਲਾਗੇ ਹੀ ਹੈ ਉਹ, ਉਹਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਬੂਟੇ ਉੱਥੇ ਉਹ ਲਾਏ ਆ, ਬਾਬਿਆਂ ਦਾ ਹੀ ਸਥਾਨ ਉਹ ਵੀ, ਉਹਦੇ ਵੀ ਦਰਸ਼ਨ ਕਰਾਵਾਂਗੇ। ਸੋ ਹੁਣ ਮੈਂ ਚੱਲਿਆ ਘਰ ਨੂੰ ਤੇ ਮੈਨੂੰ ਦਿਓ ਇਜਾਜ਼ਤ ਤੇ ਲਾਈਕ ਸ਼ੇਅਰ ਵਾਲਾ ਕੰਮ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।